ਕਿ ਸਾਡੇ ਇੱਕ ਕਲੱਬ ਦੇ ਹੀ ਪ੍ਰੈਜ਼ੀਡੈਂਟ ਨੇ, ਰੋਟਰੀ ਕਲੱਬ ਗੁਰੂਹਰਸਹਾਏ ਰਾਇਲ, ਸ਼੍ਰੀ ਰਾਜਕੁਮਾਰ ਕੰਬੋਜ, ਜਿਹੜੇ ਕਿ ਖੁਦ ਇੱਕ ਸੈਂਟਰ ਹੈੱਡ ਟੀਚਰ ਦੀ ਪੋਸਟ ਤੇ ਕੰਮ ਕਰ ਰਹੇ ਆ। ਇਹਨਾਂ ਦਾ ਇਕਲੌਤਾ ਬੇਟਾ ਵਿਰਾਜ ਕੰਬੋਜ ਥੈਲੇਸੀਮੀਆ ਦੀ ਬਿਮਾਰੀ ਨਾਲ ਪੀੜਤ ਸੀ ਔਰ ਉਸ ਬਿਮਾਰੀ ਤੋਂ ਨਿਜਾਤ ਪਾਉਣ ਵਾਸਤੇ ਇਹਨਾਂ ਨੇ CMC hospital Ludhiana ਦੇ ਵਿੱਚ ਉਸ ਦਾ ਬੋਨ ਮੈਰੋ ਟ੍ਰਾਂਸਪਲਾਂਟ ਕਰਾਇਆ। ਔਰ ਜਿਹੜਾ ਮਾਸਟਰ ਰਾਜਕੁਮਾਰ ਜੀ ਹੈ, ਜੋ ਇਹਨਾਂ ਨੇ ਜ਼ਿੰਦਗੀ ਭਰ ਦੀ ਆਪਣੀ ਕਮਾਈ ਸੀ, ਸਾਰੀ ਕਮਾਈ ਇਹਨਾਂ ਨੇ ਆਪਣੇ ਬੇਟੇ ਦੇ ਇਲਾਜ ਵਾਸਤੇ ਉੱਥੇ ਖਰਚਤਾ। ਪਰ ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਇਹਨਾਂ ਦਾ ਜਿਹੜਾ ਬੇਟਾ ਹੈ, ਮਾਸਟਰ ਰਾਜਕੁਮਾਰ ਜੀ ਦਾ ਜਿਹੜਾ ਬੇਟਾ ਵਿਰਾਜ ਕੰਬੋਜ ਹੈ, ਉਹਨਾਂ ਦੀ ਜਿਹੜੀ ਹਾਲਤ ਸੀ, ਸਰੀਰਕ ਹਾਲਤ ਸੀ, ਉਹ ਸੁਧਰਨ ਦੀ ਬਜਾਏ ਹੋਰ ਉਲਟਾ ਵਿਗੜ ਗਈ, ਇਨਫੈਕਸ਼ਨ ਵੱਧ ਗਈ ਤੇ CMC hospital ਵੱਲੋਂ ਮਾਸਟਰ ਰਾਜਕੁਮਾਰ ਜੀ ਦੇ ਬੱਚੇ ਨੂੰ, ਵਿਰਾਜ ਕੰਬੋਜ, ਫੋਰਟਿਸ ਹਸਪੀਟਲ ਗੁਰੂਗ੍ਰਾਮ ਦੇ ਵਾਸਤੇ ਰੈਫਰ ਕੀਤਾ ਗਿਆ। ਰੋਟਰੀ ਇੰਟਰਨੈਸ਼ਨਲ ਡਿਸਟ੍ਰਿਕਟ 3090 ਦੇ ਗਵਰਨਰ ਸਾਹਿਬ, ਸਮੂਹ ਅਸਿਸਟੈਂਟ ਗਵਰਨਰ ਸਾਹਿਬਾਨ, ਕੋਆਰਡੀਨੇਟਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਵੱਖ-ਵੱਖ ਕਲੱਬਾਂ ਦੇ ਪ੍ਰੈਜ਼ੀਡੈਂਟ ਸਾਹਿਬਾਨ, ਸਕੱਤਰ ਸਾਹਿਬਾਨ, ਸਮੂਹ ਰੋਟੇਰੀਅਨ, ਮੈਂ ਅੱਜ ਤੁਹਾਡੇ ਨਾਲ ਬੜੇ ਅਹਿਮ ਵਿਸ਼ੇ ਤੇ ਵਿਚਾਰ ਸਾਂਝੇ ਕਰਨ ਵਾਸਤੇ ਰੂਬਰੂ ਹੋਇਆ। ਸੋ ਬੇਨਤੀ ਇਹ ਹੈ ਕਿ ਸਾਡੇ ਇੱਕ ਕਲੱਬ ਦੇ ਹੀ ਪ੍ਰੈਜ਼ੀਡੈਂਟ ਨੇ, ਰੋਟਰੀ ਕਲੱਬ ਗੁਰੂਹਰਸਹਾਏ ਰਾਇਲ, ਇਸ ਕਲੱਬ ਦੇ ਪ੍ਰੈਜ਼ੀਡੈਂਟ ਸ਼੍ਰੀ ਰਾਜਕੁਮਾਰ ਕੰਬੋਜ, ਜਿਹੜੇ ਕਿ ਖੁਦ ਇੱਕ ਸੈਂਟਰ ਹੈੱਡ ਟੀਚਰ ਦੀ ਪੋਸਟ ਤੇ ਕੰਮ ਕਰ ਰਹੇ ਆ। ਇਹਨਾਂ ਦਾ ਇਕਲੌਤਾ ਬੇਟਾ ਵਿਰਾਜ ਕੰਬੋਜ ਥੈਲੇਸੀਮੀਆ ਦੀ ਬਿਮਾਰੀ ਨਾਲ ਪੀੜਤ ਸੀ ਔਰ ਉਸ ਬਿਮਾਰੀ ਤੋਂ ਨਿਜਾਤ ਪਾਉਣ ਵਾਸਤੇ ਇਹਨਾਂ ਨੇ CMC hospital Ludhiana ਦੇ ਵਿੱਚ ਉਸ ਦਾ ਬੋਨ ਮੈਰੋ ਟ੍ਰਾਂਸਪਲਾਂਟ ਕਰਾਇਆ। ਔਰ ਬੋਨ ਮੈਰੋ ਟ੍ਰਾਂਸਪਲਾਂਟ ਕਰਾਉਣ ਤੋਂ ਬਾਅਦ ਲੰਮਾ ਸਮਾਂ ਉੱਥੇ CMC ਜਿਹੜਾ ਹਸਪੀਟਲ ਲੁਧਿਆਣੇ ਦੇ ਵਿੱਚ ਇਲਾਜ ਚੱਲਿਆ। ਔਰ ਜਿਹੜਾ ਮਾਸਟਰ ਰਾਜਕੁਮਾਰ ਜੀ ਹੈ, ਜੋ ਇਹਨਾਂ ਨੇ ਜ਼ਿੰਦਗੀ ਭਰ ਦੀ ਆਪਣੀ ਕਮਾਈ ਸੀ, ਸਾਰੀ ਕਮਾਈ ਇਹਨਾਂ ਨੇ ਉੱਥੇ CMC hospital ਲੁਧਿਆਣੇ ਦੇ ਵਿੱਚ ਲਾਤੀ। 60 ਤੋਂ ਲੈ ਕੇ 65 ਲੱਖ ਤੱਕ ਜਿਹੜਾ ਰੁਪਈਆ ਹੈ, ਉਹ ਇਹਨਾਂ ਨੇ ਆਪਣੇ ਬੇਟੇ ਦੇ ਇਲਾਜ ਵਾਸਤੇ ਉੱਥੇ ਖਰਚਤਾ। ਪਰ ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਇਹਨਾਂ ਦਾ ਜਿਹੜਾ ਬੇਟਾ ਹੈ, ਮਾਸਟਰ ਰਾਜਕੁਮਾਰ ਜੀ ਦਾ ਜਿਹੜਾ ਬੇਟਾ ਵਿਰਾਜ ਕੰਬੋਜ ਹੈ, ਉਹਨਾਂ ਦੀ ਜਿਹੜੀ ਹਾਲਤ ਸੀ, ਸਰੀਰਕ ਹਾਲਤ ਸੀ, ਉਹ ਸੁਧਰਨ ਦੀ ਬਜਾਏ ਹੋਰ ਉਲਟਾ ਵਿਗੜ ਗਈ, ਇਨਫੈਕਸ਼ਨ ਵੱਧ ਗਈ ਤੇ CMC hospital ਵੱਲੋਂ ਮਾਸਟਰ ਰਾਜਕੁਮਾਰ ਜੀ ਦੇ ਬੱਚੇ ਨੂੰ, ਵਿਰਾਜ ਕੰਬੋਜ ਨੂੰ, ਫੋਰਟਿਸ ਹਸਪੀਟਲ ਗੁਰੂਗ੍ਰਾਮ ਦੇ ਵਾਸਤੇ ਰੈਫਰ ਕੀਤਾ ਗਿਆ। ਸੋ 60 ਤੋਂ ਲੈ ਕੇ 65 ਲੱਖ ਰੁਪਈਆ ਉਹ ਪਹਿਲਾਂ ਇੱਥੇ ਖਰਚ ਕੇ ਗਏ। ਅੱਜ ਲਗਭਗ ਹਫਤਾ ਹੋ ਗਿਆ ਹੈ, ਗੁਰੂਗ੍ਰਾਮ ਦੇ ਵਿੱਚ ਬੱਚੇ ਨੂੰ ਐਡਮਿਟ ਕਰਾਇਆ ਗਿਆ ਹੈ। ਉੱਥੇ 25 ਤੋਂ ਲੈ ਕੇ 30 ਲੱਖ ਰੁਪਈਆ ਉੱਥੇ ਖਰਚ ਹੋ ਚੁੱਕਿਆ ਹੈ। ਸੋ ਕਹਿਣ ਤੋਂ ਭਾਵ ਕਿ ਮਾਸਟਰ ਰਾਜਕੁਮਾਰ ਜੀ ਹੋਰਾਂ ਵੱਲੋਂ ਆਪਣੇ ਬੇਟੇ ਦੇ ਇਲਾਜ ਵਾਸਤੇ 85 ਤੋਂ ਲੈ ਕੇ 90 ਲੱਖ ਰੁਪਈਆ ਹੁਣ ਤੱਕ ਖਰਚ ਕੀਤਾ ਜਾ ਚੁੱਕਿਆ ਹੈ। ਸੋ ਇੱਕ ਆਮ ਆਦਮੀ ਦੇ ਵੱਲੋਂ ਇੰਨਾ ਪੈਸਾ ਇੱਕਦਮ ਕੱਢਣਾ ਬੜਾ ਔਖਾ ਹੈ। ਮਾਸਟਰ ਰਾਜਕੁਮਾਰ ਦੀ ਜਿੰਨੀ ਪੂੰਜੀ ਸੀ ਸਾਰੀ ਜ਼ਿੰਦਗੀ ਦੀ, ਉਸਨੇ ਆਪਦੇ ਬੇਟੇ ਤੇ ਲਾਤੀ, ਸਾਰੀ ਪੂੰਜੀ ਆਪਦੇ ਬੇਟੇ ਤੇ ਰੋੜਤੀ। ਸੋ ਸਤਿਕਾਰਯੋਗ ਸਮੂਹ ਰੋਟੇਰੀਅਨ ਸਾਹਿਬਾਨ, ਗਵਰਨਰ ਸਾਹਿਬ, ਅਸਿਸਟੈਂਟ ਗਵਰਨਰ ਸਾਹਿਬਾਨ, ਕੋਆਰਡੀਨੇਟਰ ਸਾਹਿਬਾਨ, ਚੇਅਰਮੈਨ ਸਾਹਿਬ, ਵੱਖ-ਵੱਖ ਕਲੱਬਾਂ ਦੇ ਪ੍ਰਧਾਨ, ਵੱਖ-ਵੱਖ ਕਲੱਬਾਂ ਦੇ ਸੈਕਟਰੀ ਸਾਹਿਬ ਔਰ ਰੋਟਰੀ ਕਲੱਬ ਦੇ ਜਿੰਨੇ ਵੀ ਵੱਖ-ਵੱਖ ਆਗੂ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੁਸੀਬਤ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਜਿਹੜੇ ਹੈਗੇ ਆ ਆਪਣੇ ਰੋਟੇਰੀਅਨ ਦੇ ਨਾਲ ਖੜੀਏ। ਮਾਸਟਰ ਰਾਜਕੁਮਾਰ ਕੰਬੋਜ ਜਿਹੜੇ ਕਿ ਲੋਕਾਂ ਦੀ ਮਦਦ ਕਰਦੇ ਹੁੰਦੇ ਸੀ, ਕਲੱਬ ਪ੍ਰੈਜ਼ੀਡੈਂਟ ਹੁੰਦਿਆਂ ਇਹਨਾਂ ਨੇ ਬਹੁਤ ਮਦਦ ਕੀਤੀ ਹੈ ਲੋਕਾਂ ਦੀ, ਕਿੰਨਿਆਂ ਨੂੰ ਇਹਨਾਂ ਨੇ ਸਹਾਰਾ ਦਿੱਤਾ, ਕਿੰਨਿਆਂ ਨੂੰ ਇਹਨਾਂ ਨੇ ਡੋਨੇਸ਼ਨ ਦਿੱਤੀ ਔਰ ਜਿਹੜੇ ਲੋਕਾਂ ਦੀ ਮਦਦ ਕਰਦੇ ਰਹੇ ਆ, ਅੱਜ ਉਹਨਾਂ ਨੂੰ ਖੁਦ ਮਦਦ ਦੀ ਜ਼ਰੂਰਤ ਹੈ। ਸੋ ਸਮੂਹ ਰੋਟੇਰੀਅਨ ਨੂੰ ਮੇਰੀ ਅਪੀਲ ਹੈ, ਹੰਬਲ ਰਿਕੁਐਸਟ ਹੈ ਕਿ ਇਸ ਵੀਡੀਓ ਦੇ ਨਾਲ ਇੱਕ ਅਸੀਂ ਮੈਸੇਜ ਤਿਆਰ ਕੀਤਾ ਹੈ, ਜਿਹਦੇ ਵਿੱਚ ਮਾਸਟਰ ਰਾਜਕੁਮਾਰ ਜੀ ਹੋਰਾਂ ਦਾ ਜਿਹੜਾ ਬੈਂਕ ਅਕਾਊਂਟ ਨੰਬਰ ਹੈ ਉਹ ਦਿੱਤਾ ਹੋਇਆ ਹੈ, IFSC code number ਵੀ ਦਿੱਤਾ ਹੋਇਆ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੰਬਲ ਰਿਕੁਐਸਟ ਹੈ ਕਿ ਆਪਾਂ ਜਿੰਨਾ ਵੀ ਹੋ ਸਕਦਾ ਹੈ ਆਪਾਂ ਵੱਧ ਤੋਂ ਵੱਧ ਮਾਸਟਰ ਰਾਜਕੁਮਾਰ ਕੰਬੋਜ ਉਹਨਾਂ ਦੀ ਮਦਦ ਕਰੀਏ, ਇਸ ਮੁਸੀਬਤ ਦੇ ਵਿੱਚ ਉਹਨਾਂ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।